ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਸ਼ਾਮ ਦੇ ਪੰਜ ਵਜੇ ਸਨ, ਪਰ ਕੁੱਪ ਹਨੇਰਾ ਹੋ ਚੁੱਕਿਆ ਸੀ। ਪੋਹ ਦੀ ਇਸ ਮਹੀਨੇ ਵਿੱਚ ਕਾਲੇ ਬੱਦਲਾਂ ਨੂੰ ਵੇਖ ਲੱਗ ਰਿਹਾ ਸੀ ਕਿ ਲਾਜ਼ਮੀ ਅੱਜ ਕੋਈ ਨਾ ਕੋਈ ਅਣਹੋਣੀ ਘਟਨਾ ਘਟ ਕੇ ਹੀ ਰਹੇਗੀ। ਹਵਾ ਏਦਾਂ ਚੱਲ ਰਹੀ ਸੀ ਜਿੱਦਾਂ ਜੇਠ ਹਾੜ੍ਹ ਦੇ ਮਹੀਨੇ ਵਿੱਚ ਹਨੇਰੀ ਵਗਦੀ ਹੈ। ਮੇਰਾ ਪੱਥਰ ਜਿਹਾ ਦਿਲ ਵੀ ਅੱਜ ਕੜਕਦੀ ਬਿਜਲੀ ਵਾਂਗ ਆਵਾਜ਼ ਕਰ ਰਿਹਾ ਸੀ। ਉੱਪਰੋਂ ਬਾਪੂ ਹਲੇ ਤੀਕ ਘਰ ਨਹੀਂ ਆਇਆ। ਮੈਨੂੰ ਵਾਰ-ਵਾਰ ਬਾਪੂ ਦੀ ਹੀ ਫਿਕਰ ਸਤਾ ਰਹੀ ਸੀ। ਮੇਰਾ ਨਾਂ ਸਹਿਜ ਨੂਰ ਤੇ ਮੇਰਾ ਛੋਟਾ ਜਿਹਾ ਪਿੰਡ ਹੁਸਨੀ ਤੇ ਜਿੱਥੇ ਸਾਡਾ ਛੋਟਾ ਜਿਹਾ ਘਰ ਤੇ ਜਿਸ ਵਿੱਚ ਸਿਰਫ ਮੈਂ ਤੇ ਮੇਰਾ ਬਾਪੂ ਹੀ ਰਹਿੰਦੇ ਸਾਂ। ਘਰ ਵਿੱਚ ਸਿਰਫ ਇੱਕ ਕਮਰਾ ਸੀ ਤੇ ਉਸਦੇ ਅੱਗੇ ਕੱਖਾਂ ਦੇ ਕਾਨਿਆਂ ਨਾਲ ਬਣਾਈ ਹੋਈ ਝਲਾਨੀ ਸੀ, ਜਿਸ ਨੂੰ ਰਸੋਈ ਕਹਿ ਸਕਦੇ ਹੋ। ਮੇਰਾ ਬਾਪੂ ਪਿੰਡ ਦੇ ਬਾਹਰ ਇੱਕ ਫੈਕਟਰੀ ਵਿੱਚ ਕੰਮ ਕਰਦਾ ਹੈ, ਜਿਸ ਨਾਲ ਘਰ ਦਾ ਗੁਜ਼ਾਰਾ ਵਧੀਆ ਹੋ ਜਾਂਦਾ ਹੈ। ਦੋ ਜਾਣਿਆਂ ਲਈ ਇੰਨਾ ਬਹੁਤ ਹੈ। ਅੱਠ ਦਸ ਹਜ਼ਾਰ ਮਹੀਨੇ ਦਾ ਖਰਚਾ ਵੀ ਨਹੀਂ ਹੁੰਦਾ, ਸਗੋਂ ਉਸੇ ਨੂੰ ਸੰਕੋਚ ਨਾਲ ਵਰਤ ਕੇ ਇੱਕ ਮਹੀਨੇ ਮਗਰ ਇੱਕ ਦੋ ਹਜ਼ਾਰ ਬਚਤ ਵੀ ਹੋ ਜਾਂਦੀ ਹੈ। ਮੈਂ ਸਾਡੇ ਪਿੰਡ ਦੇ ਸਰਕਾਰੀ ਸਕੂਲ ਵਿੱਚ ਹੀ ਗਿਆਰ੍ਹਵੀਂ ਜਮਾਤ ਵਿੱਚ ਪੜ੍ਹ ਰਹੀ ਹਾਂ। ਮੇਰੀ ਪੜ੍ਹਾਈ ਬਿਲਕੁਲ ਮੁਫਤ ਹੈ, ਜਿਸ ਕਰਕੇ ਮੈਨੂੰ ਜ਼ਿਆਦਾ ਕੰਮ ਨਹੀਂ ਕਰਨਾ ਪੈਂਦਾ। ਮੈਂ ਸਕੂਲੋਂ ਘਰ ਜਾਣ ਤੋਂ ਬਾਅਦ ਗੁਆਂਢੀਆਂ ਦੀ ਰੀਤ ਭਾਬੀ ਕੋਲ ਸਿਲਾਈ ਦਾ ਕੰਮ ਸਿੱਖਣ ਚਲੀ ਜਾਂਦੀ ਹਾਂ, ਜੋ ਕਿ ਬਹੁਤ ਹੀ ਵਧੀਆ ਸੂਟ ਬਣਾਉਂਦੀ ਹੈ। ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ ਹੈ, ਹੁਣ ਮੈਨੂੰ ਥੋੜ੍ਹਾ ਬਹੁਤ ਸਿਲਾਈ ਕਰਨਾ ਵੀ ਆ ਗਿਆ ਹੈ। ਭਾਬੀ ਕਹਿੰਦੀ ਹੈ ਕਿ ਮੈਂ ਜਲਦੀ ਸਿੱਖ ਜਾਵਾਂਗੀ। ਬਸ ਇਹੀ ਹੈ ਮੇਰੀ ਜ਼ਿੰਦਗੀ, ਮੈਂ ਖੁਸ਼ ਹਾਂ। ਨਹੀਂ ਚਾਹੁੰਦੀ ਮੈਂ ਜੋ ਵਕਤ ਲੰਘ ਚੁੱਕਾ ਹੈ ਉਸ ਨੂੰ ਯਾਦ ਕਰਾਂ। ਲੋੜ ਵੀ ਕੀ ਹੈ ਯਾਦ ਕਰਨ ਦੀ, ਜਦੋਂ ਪਤਾ ਹੈ ਕੁਝ ਕਰ ਨਹੀਂ ਸਕਦੇ। ਫਿਰ ਐਵੇਂ ਹੀ। ਹਾਂ, ਕਦੇ-ਕਦੇ ਆਪ ਮੁਹਾਰੇ ਆ ਜਾਂਦੀ ਹੈ ਕਰਮਾਂ ਮਾਰੀ ਮਾਂ ਦੀ ਯਾਦ, ਜਿਸ ਨੂੰ ਮੇਰੇ ਬਾਪੂ ਨੇ ਗਲ ਘੁੱਟ ਕੇ ਮਾਰ ਦਿੱਤਾ ਸੀ, ਉਹ ਵੀ ਮੇਰੀਆਂ ਅੱਖਾਂ ਦੇ ਸਾਹਮਣੇ, ਤੇ ਮੈਂ ਵੇਖ ਰਹੀ ਸੀ ਬੁੱਤ ਬਣੀ ਸਾਰਾ ਕੁਝ। ਕੀ ਕਹਿੰਦੀ ਬਾਪੂ ਨੂੰ ਕਿ ਮੈਨੂੰ ਵੀ ਮਾਰ ਦੇ। ਨਹੀਂ। ਖੱਬੇ ਹੱਥ ਦੀਆਂ ਚਾਰ ਉਂਗਲਾਂ ਨਾਲ ਅੱਖਾਂ ਵਿੱਚੋਂ ਡੁੱਲ੍ਹ ਰਹੇ ਹੰਝੂਆਂ ਨੂੰ ਸਾਫ਼ ਕੀਤਾ ਤੇ ਅੰਦਰ ਜਾ ਉਸ ਮੰਜੇ 'ਤੇ ਇਕੱਲੀ ਸੌਣ ਦੀ ਆਦਤ ਪਾ ਲਈ, ਜਿਸ 'ਤੇ ਕਦੇ ਮਾਂ ਦੀ ਬਾਂਹ 'ਤੇ ਸਿਰ ਰੱਖ ਸੌਂ ਜਾਇਆ ਕਰਦੀ ਸੀ। ਉਹ ਜਿੱਦਾਂ ਦੀ ਵੀ ਸੀ, ਸੀ ਤੇ ਮੇਰੀ ਮਾਂ ਹੀ। ਜਦੋਂ ਮੈਨੂੰ ਇਹ ਗੱਲ ਸਮਝ ਲੱਗੀ, ਉਦੋਂ ਮੈਂ ਬਹੁਤ ਵੱਡੀ ਹੋ ਚੁੱਕੀ ਸੀ। ਪਰ ਮੈਨੂੰ ਮੇਰੇ ਬਾਪੂ ਨੇ ਕਦੇ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਜੇ ਬਾਪੂ ਚਾਹੁੰਦਾ ਤਾਂ ਦੂਸਰਾ ਵਿਆਹ ਕਰਵਾ ਸਕਦਾ ਸੀ, ਪਰ ਮੈਂ ਮੇਰੇ ਬਾਪੂ ਨੂੰ ਕਿਸੇ ਸੰਤ ਮਹਾਤਮਾ ਤੋਂ ਘੱਟ ਨਹੀਂ ਸਮਝਦੀ। ਮੇਰਾ ਬਾਪੂ ਮੈਨੂੰ ਕਦੇ-ਕਦੇ ਮੇਰਾ ਰੱਬ ਲੱਗਦਾ ਹੈ।
ਅੱਜ ਮਾਂ ਨੂੰ ਇਸ ਦੁਨੀਆ ਤੋਂ ਗਏ ਛੇ ਸੱਤ ਸਾਲ ਹੋ ਗਏ, ਪਰ ਬਾਪੂ ਨੇ ਮੈਨੂੰ ਕਦੇ ਅਹਿਸਾਸ ਨਹੀਂ ਹੋਣ ਦਿੱਤਾ। ਪਰ ਅੱਜ ਮੈਨੂੰ ਅਹਿਸਾਸ ਹੋ ਰਿਹਾ ਸੀ ਕਿ ਬਾਪੂ ਅਜੇ ਤੀਕ ਘਰ ਆਇਆ ਕਿਉਂ ਨਹੀਂ। ਮੈਂ ਆਟਾ ਗੁੰਨ੍ਹ ਕੇ ਰੱਖ ਲਿਆ ਤੇ ਚੁੱਲ੍ਹੇ ਮੂਹਰੇ ਜਾ ਬੈਠ ਗਈ। ਸੰਘਣੀ ਜਿਹੀ ਬਲਦੀ ਹੋਈ ਅੱਗ ਮਾਂ ਦੇ ਸਿਵੇ ਦਾ ਭੁਲੇਖਾ ਪਾ ਰਹੀ ਸੀ। ਮੇਰੇ ਦਿਲ ਤੇ ਇਹ ਖ਼ਿਆਲ ਇੱਥੇ ਹੀ ਮਿਟਾਉਣ ਲਈ ਕਿਹਾ, ਪਰ ਰੱਬ ਦੇ ਲੇਖੇ ਤੇ ਜ਼ੋਰ ਨਹੀਂ ਹੁੰਦਾ। ਮੈਂ ਆਪਣੇ ਆਪ ਨੂੰ ਕੋਸਣ ਲੱਗੀ। ਮੈਨੂੰ ਭੈੜੇ-ਭੈੜੇ ਜਿਹੇ ਖ਼ਿਆਲ ਆਉਣ ਲੱਗੇ। ਗਲੀ ਵਾਲੇ ਵਾਰ ਕੋਲ ਲੱਗੀ ਡੇਕ ਤੇ ਚਕੋਰੀ ਆ ਕੇ ਬੋਲਣ ਲੱਗੀ। ਮੇਰੀ ਦੇਹ ਨੂੰ ਕੰਬਣੀ ਜਿਹੀ ਛਿੜ ਗਈ ਤੇ ਵੈਰਾਗ ਜਿਹਾ ਆਉਣ ਲੱਗਾ। ਮੈਂ ਮਾਣੀ ਚਕੋਰ ਨੂੰ ਅਪਸ਼ਬਦ ਵਰਤੇ, ਟੁੱਟ ਪੈਣੀਏ, ਤੇਰਾ ਕੀ ਖਸਮ ਮਰ ਗਿਆ ਜੋ ਆਏਂ ਚੀਕਣ ਲੱਗੀ ਐਂ। ਮੈਂ ਮਾਣੀ ਕਹੀ ਗੱਲ ਨੂੰ ਫੇਰ ਗੌਰ ਨਾਲ ਤੱਕਿਆ ਤੇ ਫੇਰ ਮੈਨੂੰ ਆਪਣੇ ਆਪ ਤੇ ਲਾਹਨਤ ਜਿਹੀ ਮਹਿਸੂਸ ਹੋਈ। ਜ਼ੋਰ ਦੀ ਖੜਾਕ ਹੋਇਆ, ਹਵਾ ਹੋਰ ਤੇਜ਼ ਹੋ ਗਈ। ਮੋਟੀਆਂ-ਮੋਟੀਆਂ ਕਣੀਆਂ ਡਿੱਗਣ ਲੱਗੀਆਂ। ਬੂਹਾ ਖੜਕਿਆ, ਲੱਗਿਆ ਬਾਪੂ ਆ ਗਿਆ। ਮੈਂ ਭੱਜ ਕੇ ਖੜ੍ਹੀ ਹੋ ਗਈ। ਮੈਂ ਹਾਕ ਲਾਈ, ਕੌਣ ਐ ਭਾਈ? ਕੁੜੀਏ, ਚੌਕੀਦਾਰ ਆਂ। ਭਾਲੂ ਤੇਰਾ ਬਾਪੂ ਨੇ ਸੁਨੇਹਾ ਭੇਜਿਆ ਸੀ ਕਿ ਅੱਜ ਕੰਮ ਜ਼ਿਆਦਾ ਹੈ, ਤਾਂ ਕਰਕੇ ਆਇਆ ਨਹੀਂ ਜਾਣਾ ਘਰ। ਤੂੰ ਜਿੰਦਾ ਕੁੰਡਾ ਗੌਰ ਨਾਲ ਲਾ ਲਵੀਂ। ਠੀਕ ਹੈ ਤਾਇਆ। ਮੈਂ ਮੁੜ ਚੁੱਲ੍ਹੇ ਕੋਲ ਆ ਬੈਠ ਗਈ। ਮੈਂ ਬਾਪੂ ਤੇ ਹੈਰਾਨ ਸੀ। ਬਾਪੂ ਨੂੰ ਵਿਖਦਾ ਨਹੀਂ ਇਕੱਲੀ ਕੁੜੀ ਰਾਤ ਘਰ। ਡਰ ਡੁਰ ਵਾਲੀ ਕੋਈ ਗੱਲ ਨਹੀਂ ਸੀ, ਪਰ ਮੌਸਮ ਕਿੰਨਾ ਖਰਾਬ ਸੀ ਤੇ ਐਵੇਂ ਥੋੜ੍ਹਾ ਹੁੰਦੀ ਐ। ਕੋਈ ਨਾ, ਕੱਲ੍ਹ ਨੂੰ ਘਰ ਆਉਣ ਦੇ ਬਾਪੂ ਨੂੰ, ਮੈਂ ਦੱਸਦੀ ਆਂ। ਮੈਂ ਬਾਪੂ ਤੇ ਅੰਤਾਂ ਦਾ ਗੁੱਸਾ ਜਤਾਇਆ। ਲੰਮੀ ਬਾਂਹ ਕਰਕੇ ਦੂਰ ਪਈ ਪਰਾਤ ਨੂੰ ਲਾਗੇ ਕੀਤਾ ਤੇ ਚੁੱਲ੍ਹੇ ਉੱਪਰੋਂ ਗਰਮ ਪਾਣੀ ਵਾਲਾ ਪਤੀਲਾ ਲਾਹ ਕੇ ਇੱਕ ਪਾਸੇ ਰੱਖ ਦਿੱਤਾ ਤੇ ਆਪਣੇ ਲਈ ਦੋ ਗੁੱਲੀਆਂ ਲਾਹ ਕੇ ਕੰਮ ਨਿਬੇੜਨ ਦੀ ਕਰੀ। ਪਤਾ ਨਹੀਂ ਕਿਉਂ ਮੇਰਾ ਮਨ ਹੁਣ ਵੀ ਕਹਿ ਰਿਹਾ ਸੀ ਕਿ ਬਾਪੂ ਘਰ ਆਵੇਗਾ। ਮੈਂ ਰੋਟੀ ਖਾ ਉੱਥੇ ਹੀ ਪਈ ਸਵਾਹ ਨਾਲ ਭਾਂਡੇ ਮਾਂਜਣ ਲੱਗ ਪਈ। ਮੇਰਾ ਧਿਆਨ ਬੂਹੇ ਵਿੱਚ ਹੀ ਸੀ। ਬੂਹਾ ਖੜਕਿਆ, ਮੈਂ ਭੱਜ ਕੇ ਖੜ੍ਹੀ ਹੋਈ। ਆਵਾਜ਼ ਆਈ, ਨੀ ਨੂਰ, ਸੌਂਦੀ ਐ ਧੀਏ? ਹਾਂ ਮਾਸੀ, ਆਈ। ਮੈਂ ਤੇਜ਼ੀ ਜਿਹੀ ਨਾਲ ਜਾ ਕੇ ਬੂਹੇ ਵਾਲਾ ਕੁੰਡਾ ਖੋਲ੍ਹਿਆ ਤਾਂ ਰੀਤ ਦੀ ਸੱਸ ਬਸੰਤੋ ਮਾਸੀ ਸੀ ਤੇ ਨਾਲ ਦੋ ਬੁੜ੍ਹੀਆਂ ਹੋਰ। ਕੁੜੇ, ਭਾਂਡਾ ਲੈ ਆ, ਅੱਜ ਬੇਬੇ ਬਖਤੌਰੇ ਕੇ ਘਰ ਦੀ ਛੱਤ ਪਈ ਏ, ਅਸੀਂ ਤਾਂ ਦੇਗ ਦਾ ਭੋਰਾ ਵੰਡਦੀਆਂ ਫਿਰਦੀਆਂ ਸੀ। ਮੈਂ ਭੱਜ ਕੇ ਬਾਟੀ ਲੈਣ ਚਲੀ ਗਈ। ਬਸੰਤੋ, ਕੁੜੇ ਤੇਰਾ ਬਾਪੂ ਨਹੀਂ ਵਿਖਦਾ? ਮੈਂ, ਮਾਸੀ, ਉਹ ਕੰਮ ਅੱਜ ਕੰਮ ਜ਼ਿਆਦਾ ਹੋਣ ਕਰਕੇ ਫੈਕਟਰੀ ਹੀ ਰਾਤ ਲਾਊ। ਬਸੰਤੋ, ਧੀਏ, ਇਕੱਲੀ ਨੂੰ ਡਰ ਨਹੀਂ ਲੱਗਦਾ? ਨਾ ਮਾਸੀ, ਪਿੰਡ ਵਿੱਚ ਕਾਹਦਾ ਡਰ ਐ? ਫੇਰ ਵੀ ਧੀਏ, ਉੱਨੀ ਇੱਕੀ ਦਾ ਕੀ ਪਤਾ ਲੱਗਦਾ। ਮੈਂ ਆਉਣੀ ਆਂ ਤੇਰੇ ਕੋਲ, ਆ ਦੇਗ ਵੰਡ ਆਈਏ, ਬੂਹਾ ਖੁੱਲ੍ਹਾ ਰੱਖੀਂ। ਠੀਕ ਐ ਮਾਸੀ। ਬਸੰਤੋ ਮਾਸੀ ਦੁਬਾਰਾ ਕਹੀ ਗੱਲ ਮੇਰੇ ਦਿਲ ਨੂੰ ਐਦਾਂ ਛੋਹ ਗਈ ਜਿੱਦਾਂ ਮਾਂ ਨੂੰ ਆਪਣੇ ਖੂਨ ਦੀ ਪਹਿਲੀ ਝਲਕ ਛੋਹੰਦੀ ਹੈ।
ਮੈਂ ਜਾ ਕੇ ਅੱਧ ਵਿਚਕਾਰ ਪਏ ਭਾਂਡਿਆਂ ਨੂੰ ਸਾਫ਼ ਕਰ ਦਿੱਤਾ ਤੇ ਵੱਡਾ ਮੰਜਾ, ਜੋ ਕਿ ਬਾਪੂ ਨੇ ਪਿਛਲੇ ਮਹੀਨੇ ਹੀ ਨਵਾਂ ਬਣਾਇਆ ਹੈ, ਡਾਹ ਦਿੱਤਾ ਤੇ ਸੰਦੂਕ ਵਿੱਚੋਂ ਨਵੀਂ ਚਾਦਰ, ਦਰੀ ਤੇ ਖੇਸ ਕੱਢ ਬਿਸਤਰਾ ਲਗਾ ਦਿੱਤਾ। ਪਹਿਲੀ ਵਾਰ ਹੋ ਰਿਹਾ ਸੀ ਕਿ ਇਹ ਸਭ। ਅੱਜ ਤੋਂ ਪਹਿਲਾਂ ਕੋਈ ਵੀ ਆਂਢ ਗੁਆਂਢ ਦੀ ਕੋਈ ਔਰਤ ਸਾਡੇ ਘਰ ਨਹੀਂ ਸੀ ਆਈ, ਉਹ ਵੀ ਰਾਤ ਨੂੰ। ਹਾਲਾਂਕਿ ਕੋਈ ਆਉਂਦੀ ਜਾਂਦੀ ਬੂਹੇ ਕੋਲ ਹੀ ਖੜ੍ਹ ਕੇ ਕਾਹਲੀ-ਕਾਹਲੀ ਲੰਘ ਜਾਂਦੀ। ਮੇਰੀ ਮਾਂ ਕਰਕੇ ਸਾਡੇ ਘਰ ਆਉਣਾ ਕੋਈ ਪਸੰਦ ਨਹੀਂ ਸੀ ਕਰਦਾ। ਇਸੇ ਕਰਕੇ ਹੀ ਸ਼ਾਇਦ ਕੋਈ ਕੁੜੀ ਮੇਰੇ ਨਾਲ ਖੇਡਦੀ ਜਾਂ ਮੈਨੂੰ ਆਪਣੀ ਸਹੇਲੀ ਨਹੀਂ ਬਣਾਉਂਦੀ ਕਿ ਇਹ ਵੀ ਆਪਣੀ ਮਾਂ ਵਰਗੀ ਹੀ ਨਾ ਹੋਵੇ। ਕਿੰਨਾ ਅਜੀਬ ਲੱਗ ਰਿਹਾ ਹੈ ਇਹ ਸ਼ਬਦ ਮਾਂ ਵਰਗੀ। ਕਿੰਨਾ ਫ਼ਖ਼ਰ ਮਹਿਸੂਸ ਹੁੰਦਾ ਹੈ ਉਹਨਾਂ ਨੂੰ ਜਿਨ੍ਹਾਂ ਦੇ ਮਾਂ-ਪਿਓ ਜੱਗ 'ਤੇ ਇੱਜ਼ਤ ਖੱਟਦੇ ਨੇ ਤੇ ਇੱਕ ਮੈਂ ਹਾਂ ਜਿਸ ਤੋਂ ਸਾਰੇ ਇਹ ਆਖ ਪਾਸਾ ਵੱਟ ਲੈਂਦੇ ਨੇ ਕਿ ਇਹ ਵੀ ਕਿਤੇ ਆਪਣੀ ਮਾਂ ਵਰਗੀ ਨਾ ਹੋਵੇ। ਸਾਢੇ ਅੱਠ ਦਾ ਸਮਾਂ ਹੋ ਚੁੱਕਿਆ ਸੀ। ਹਵਾ ਮੱਠੀ ਪੈ ਗਈ ਸੀ ਤੇ ਕਣੀਆਂ ਤਾਂ ਮਸਾਂ ਪੰਜ ਕੁ ਮਿੰਟ ਹੀ ਆਈਆਂ ਸੀ ਉਦੋਂ, ਉਹ ਵੀ ਟਾਵੀਆਂ-ਟਾਵੀਆਂ। ਮੈਂ ਦੋਵੇਂ ਬਿਸਤਰੇ ਲਗਾ ਕੇ ਆਪਣੇ ਬਿਸਤਰੇ ਉੱਪਰ ਲੇਟ ਗਈ ਤੇ ਸੋਚਣ ਲੱਗੀ ਆਪਣੀ ਅਗਲੀ ਜ਼ਿੰਦਗੀ ਦਾ ਸਫ਼ਰ, ਕੀ ਜੋ ਕੱਲ੍ਹ ਆਵੇਗਾ ਉਹ ਅੱਜ ਵਰਗਾ ਹੀ ਹੋਵੇਗਾ? ਫਿਰ ਖੁਦ ਨੂੰ ਹੀ ਆਖਿਆ, ਨਹੀਂ, ਸਾਰਾ ਕੁਝ ਇੱਕੋ ਜਿਹਾ ਨਹੀਂ ਰਹਿੰਦਾ, ਬਹੁਤ ਕੁਝ ਬਦਲ ਜਾਂਦਾ ਹੈ। ਜੇ ਨਾ ਬਦਲੇ, ਵਕਤ ਬਦਲ ਦਿੰਦਾ ਹੈ। ਬਾਪੂ ਨੇ ਵੀ ਤਾਂ ਬਦਲਿਆ ਹੀ ਹੈ ਆਪਣੇ ਆਪ ਨੂੰ। ਨਾਲੇ ਕੌਣ ਚਾਹੁੰਦਾ ਹੁੰਦਾ ਆਪਣੀ ਹੀ ਔਰਤ ਦਾ ਹੱਥੀਂ ਗਲਾ ਘੁੱਟਣਾ। ਮੈਂ ਚਾਰ ਚੁਫੇਰੇ ਕੰਧ ਵੱਲ ਨਿਗਾਹ ਮਾਰੀ ਤੇ ਵੇਖਿਆ, ਮੇਰੀ ਮਾਂ ਦੀ ਇੱਕ ਵੀ ਫੋਟੋ ਨਹੀਂ ਸੀ ਘਰ ਵਿੱਚ। ਮੈਂ ਅਚਰਜਤਾ ਨਾਲ ਸੋਚਣ ਲੱਗੀ ਕਿ ਇੱਕ ਦਿਨ ਮੈਂ ਵੀ ਐਵੇਂ ਐਦਾਂ ਹੀ ਮਾਂ ਵਾਂਗੂੰ ਚਲੀ ਜਾਵਾਂਗੀ ਇਸ ਦੁਨੀਆ ਤੋਂ। ਫਿਰ ਏਦਾਂ ਹੀ ਟੋਲ ਰਿਹਾ ਹੋਵੇਗਾ ਕੋਈ ਮੇਰੀ ਤਸਵੀਰ ਕੰਧ ਦੇ ਉੱਪਰ। ਬੂਹਾ ਖੜਕਿਆ, ਆਵਾਜ਼ ਵੀ ਲੱਗੀ। ਮੈਂ ਕਿੱਲੀ ਉੱਪਰ ਟੰਗੀ ਚੁੰਨੀ ਦੀ ਬੁੱਕਲ ਮਾਰੀ ਤੇ ਬੂਹਾ ਖੋਲ੍ਹਣ ਚਲੀ ਗਈ। ਆਉਂਦੀ ਆਂ ਕੁੜੀਏ। ਹਾਂ ਮਾਸੀ, ਆ ਰਹੀ ਹਾਂ। ਮੈਂ ਬੂਹਾ ਖੋਲ੍ਹਿਆ, ਮਾਸੀ ਅਗਾਂਹ ਲੰਘ ਆਈ। ਕੀ ਗੱਲ, ਸੌਂ ਗਈ ਸੀ ਕੁੜੇ? ਨਾ ਨਾ ਮਾਸੀ, ਹਵਾ ਕਰਕੇ ਪਤਾ ਨਹੀਂ ਲੱਗਾ। ਮੈਂ ਜਿੰਦਾ ਜਿੰਦਾ ਲਗਾਉਣ ਲੱਗ ਗਈ। ਮਾਸੀ ਅਗਾਂਹ ਚਲੀ ਗਈ। ਪੁੱਤ, ਇੱਥੋਂ ਪਾਣੀ ਦੀ ਗੜਵੀ ਭਰ ਲੈ ਆਈਂ, ਮੈਨੂੰ ਤਾਂ ਰਾਤ ਨੂੰ ਤੇਹ ਬਾਹਲੀ ਲੱਗਦੀ ਐ, ਸਰਦੀ ਹੋਵੇ ਭਾਵੇਂ ਗਰਮੀ। ਕੋਈ ਗੱਲ ਨਹੀਂ ਮਾਸੀ, ਲੈ ਆਉਂਦੀ ਹਾਂ। ਮੈਂ ਮੱਟੀ ਵਿੱਚੋਂ ਪਾਣੀ ਦੀ ਗੜਵੀ ਤੇ ਇੱਕ ਬਾਟੀ ਲਿਆ ਮਾਸੀ ਦੇ ਸਿਰਹਾਣੇ ਰੱਖ ਦਿੱਤੀ। ਹੋਰ ਧੀਏ, ਪੜ੍ਹਾਈ ਕਿਵੇਂ ਚੱਲਦੀ ਐ ਤੇਰੀ? ਵਧੀਆ ਮਾਸੀ, ਮੰਜੇ 'ਤੇ ਬੈਠਦਿਆਂ। ਵਧੀਆ ਧੀਏ, ਤੇਰੀ ਮਾਂ ਤਾਂ ਜਿਹੀ ਸੀਗੀ ਸੀਗੀ, ਪਰ ਤੂੰ ਇੱਜ਼ਤ ਖੱਟ ਕੇ ਵਿਖਾਈਂ ਲੋਕਾਂ ਨੂੰ, ਵੇਖੀਂ ਕਿਤੇ ਧੀਏ, ਨਹੀਂ ਤਾਂ ਤੇਰਾ ਬਾਪੂ ਦਾ ਬੁਢਾਪਾ ਰੁਲ ਜਾਣਾ ਹੈ।
ਨਹੀਂ ਮਾਸੀ, ਮੈਂ ਇਹੋ ਜਿਹਾ ਕੁਝ ਨਹੀਂ ਦੇਂਦੀ, ਨਾਲੇ ਮੈਨੂੰ ਤੇ ਸਮਝ ਨਹੀਂ ਆਉਂਦੀ ਇਹੋ ਜਿਹੀਆਂ ਕੀ ਕੁੜੀਆਂ ਨੂੰ ਫਿੜਕ ਵੱਜੀ ਹੁੰਦੀ ਹੈ ਜੋ ਘਰਦਿਆਂ ਦੇ ਕਹਿਣੇ ਵਿੱਚੋਂ ਬਾਹਰ ਹੋ ਕੇ ਚੱਲਦੀਆਂ ਨੇ। ਜਿਹੜੇ ਆਪਣਿਆਂ ਲਈ ਇੰਨਾ ਕੁਝ ਕਰਦੇ ਨੇ, ਆਪਾਂ ਨੂੰ ਪਾਲਦੇ ਪੋਸਦੇ ਨੇ, ਆਪਣੀ ਹਰ ਕਹੀ ਗੱਲ ਪੁਗਾਉਂਦੇ ਨੇ, ਫਿਰ ਐਦਾਂ ਕਿਉਂ? ਮਾਸੀ: ਧੀਏ, ਤੂੰ ਹਲੇ ਨਿਆਣੀ ਐ, ਤੈਨੂੰ ਸਮਝ ਨਹੀਂ। ਪੁੱਤ, ਇਹ ਉਮਰ ਹੀ ਇਹੋ ਜਿਹੀ ਹੁੰਦੀ ਹੈ, ਕੁਝ ਤਾਂ ਸਾਰੇ ਨਹੀਂ ਹੁੰਦਾ, ਕੁਝ ਆਪਾਂ ਗੌਲਦੇ ਵੀ ਨਹੀਂ। ਸਿਆਣੇ ਕਹਿੰਦੇ ਹੁੰਦੇ ਨੇ, ਇੱਜ਼ਤ ਖੱਟਣ ਤੇ ਸਾਰੀ ਉਮਰ ਲੱਗ ਜਾਂਦੀ ਏ ਤੇ ਬਦਨਾਮੀ ਭਾਵੇਂ ਬਿੰਦ ਵਿੱਚ ਖੱਟ ਲਵੇ। ਬਸ ਏਦਾਂ ਹੀ ਆ ਪੁੱਤ, ਮਾੜਾ ਕੰਮ ਆਪਾਂ ਨੂੰ ਚੰਗਾ ਲੱਗਦਾ, ਪਤਾ ਹੀ ਨਹੀਂ ਲੱਗਦਾ ਕਦੋਂ ਹੋ ਜਾਂਦਾ। ਹਾਂ ਮਾਸੀ, ਇਹ ਤਾਂ। ਮਾਸੀ, ਇੱਕ ਗੱਲ ਪੁੱਛਾਂ? ਹਾਂ ਧੀਏ, ਪੁੱਛ। ਮੇਰੀ ਮਾਂ ਨੇ ਕਦੇ ਮੇਰੇ ਤੇ ਮੇਰੇ ਬਾਪੂ ਬਾਰੇ ਕਿਉਂ ਨਹੀਂ ਸੋਚਿਆ? ਪੁੱਤ, ਇਹ ਤੀਵੀਂ ਜਾਤ ਦੀ ਗਿੱਚੀ ਪਿੱਛੇ ਮੱਤ ਹੁੰਦੀ ਹੈ। ਬਸ ਇਹਨੂੰ ਆਪਣੇ ਮਤਲਬ ਤੀਕ ਮਤਲਬ ਹੁੰਦਾ। ਦੁਨੀਆ ਵਿੱਚ ਹਰ ਚੀਜ਼ ਨੂੰ ਸਮਝਿਆ ਜਾ ਸਕਦਾ ਹੈ, ਪਰ ਇੱਕ ਔਰਤ ਨੂੰ ਸਮਝਣਾ ਬਹੁਤ ਔਖਾ ਹੈ। ਇਸ ਦਾ ਦਿਲ ਕੁਝ ਹੋਰ ਕਹਿੰਦਾ ਹੈ ਤੇ ਜ਼ਬਾਨ ਕੁਝ ਹੋਰ। ਮਾਸੀ, ਮੈਂ ਤੇ ਕਦੇ ਐਵੇਂ ਨਹੀਂ ਸੋਚਿਆ। ਪੁੱਤ, ਜਿਵੇਂ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ, ਉਵੇਂ ਹੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਥੋੜ੍ਹੀ ਹੋਰ ਵੱਡੀ ਹੋ ਗਈ, ਸਭ ਸਮਝ ਲੱਗ ਜਾਊ। ਠੀਕ ਹੈ ਮਾਸੀ। ਏਦਾਂ ਹੀ ਆ ਧੀਏ, ਦੁਨੀਆ ਬਹੁਤ ਗੁੰਝਲਦਾਰ ਹੈ, ਬਹੁਤ ਔਖਾ ਹੈ ਸਮਝਣਾ ਇਸ ਨੂੰ। ਸਮਝੀ ਨਹੀਂ ਮਾਸੀ। ਪੁੱਤ, ਜੇ ਮੈਂ ਸਮਝਾਵਾਂ ਵੀ ਤੈਨੂੰ ਤਾਂ ਵੀ ਨਹੀਂ ਸਮਝ ਆਉਣੀ। ਨਹੀਂ ਮਾਸੀ, ਸਮਝ ਲਵਾਂਗੀ, ਤੁਸੀਂ ਦੱਸੋ ਸਹੀ। ਲੈ ਸੁਣ। ਤੇਰਾ ਦਾਦਾ ਪੰਜਾਹਾਂ ਦੀ ਢੇਰੀ ਵਿੱਚ ਇਕਲੌਤਾ ਸੀ। ਅੱਗੇ ਤੇਰੇ ਬਾਪੂ ਹੁਰੀਂ ਦੋ ਭਰਾ ਸੀ, ਇੱਕ ਤੇਰਾ ਬਾਪੂ ਤੇ ਦੂਜਾ ਤੇਰਾ ਤਾਇਆ। ਤੇਰੇ ਬਾਪੂ ਦਾ ਬਹੁਤ ਹੀ ਨਰਮ ਸੁਭਾਅ ਸੀ। ਪਿੰਡ ਦੇ ਕਈ ਠੱਗਾਂ ਠੋਰਾਂ ਨੇ ਪਹਿਲਾਂ ਤਾਂ ਤੇਰੇ ਦਾਦੇ ਨੂੰ ਮਰਵਾ ਦਿੱਤਾ ਤੇ ਫੇਰ ਤੇਰੇ ਤਾਏ ਨੂੰ। ਹੁਣ ਤੇਰਾ ਇਕੱਲਾ ਬਾਪੂ ਰਹਿ ਗਿਆ। ਜਦੋਂ ਤੇਰੇ ਬਾਪੂ ਦਾ ਵਿਆਹ ਹੋਇਆ ਤਾਂ ਸਾਰੇ ਪਿੰਡ ਖੜ੍ਹ-ਖੜ੍ਹ ਕੇ ਵੇਖਦੇ ਸੀ। ਸੁੱਖ ਨਾਲ ਮਾਂ ਵੇਖਣ ਵਿੱਚ ਤੂਤ ਦੀ ਛਟੀ ਨਾਲੋਂ ਵੀ ਪਰੀ ਪਰੀਆਂ ਨਾਲੋਂ ਘੱਟ ਨਹੀਂ ਸੀ। ਰੰਗ ਰੂਪ ਤਾਂ ਅੰਤ ਦਾ ਚੜ੍ਹਿਆ ਹੋਇਆ ਸੀ ਡੁੱਬ ਜਾਣੀ ਨੂੰ, ਪਰ ਹੌਲੀ-ਹੌਲੀ ਹੀ ਉਸ ਉਹਨੇ ਰੰਗ ਵਿਖਾਉਣੇ ਸ਼ੁਰੂ ਕਰ ਦਿੱਤੇ। ਤੇਰੇ ਬਾਪੂ ਨੇ ਬਹੁਤ ਸਮਝਾਇਆ ਕਿ ਦੋ ਵਾਰ ਪੇਕੇ ਵੀ ਛੱਡ ਆਇਆ ਸੀ। ਤੇਰਾ ਜਨਮ ਵੀ ਤੇਰੇ ਨਾਨਕੇ ਹੀ ਹੋਇਆ ਸੀ। ਮੈਂ: ਉਹ ਕਿੱਥੇ ਨੇ ਹੁਣ? ਉਹ ਤਾਂ ਖਾਣ ਖਸਮਾਂ ਨੂੰ, ਆਪਾਂ ਕੀ ਲੈਣਾ ਇੱਕ ਟਕੇ ਦੇ ਭੈ। ਮਾਸੀ ਨੇ ਗਾਲ ਦੇ ਕੇ ਗੁੱਸਾ ਜ਼ਾਹਿਰ ਕੀਤਾ। ਮੈਂ ਸਮਝ ਗਈ ਸੀ ਕਹਿਣਾ ਕੀ ਚਾਹ ਰਹੀ ਹੈ ਮਾਸੀ। ਜਦੋਂ ਪੁੱਤ ਕੋਈ ਚਾਰਾ ਨਾ ਨਿਕਲਿਆ ਤਾਂ ਤੇਰੇ ਬਾਪੂ ਨੂੰ ਫਿਰ ਉਹ ਕਦਮ ਚੁੱਕਣਾ ਪਿਆ ਜੋ ਅੱਕ ਚੱਬਣ ਨਾਲੋਂ ਘੱਟ ਨਹੀਂ ਸੀ। ਉਸ ਤੋਂ ਬਾਅਦ ਸਾਰੀ ਜ਼ਮੀਨ ਜਾਇਦਾਦ ਤੇਰੇ ਨਾਨਕੇ। ਫੇਰ ਕਈ ਅਪਸ਼ਬਦ ਵਰਤੇ, ਫੇਰ ਕਰ ਕਰਾ ਕੇ ਪੁੱਤ ਸਾਰਾ ਨਿੱਬੜ ਗਿਆ। ਤੇਰੇ ਬਾਪੂ ਦਾ ਸੁਭਾਅ ਪਹਿਲਾਂ ਤਾਂ ਬਹੁਤ ਹੀ ਵਧੀਆ ਸੀ, ਪਰ ਇੱਕ ਆਪਣੀ ਹੀ ਤੀਵੀਂ ਨੇ ਕਾਸੇ ਜੋਗਾ ਨਾ ਛੱਡਿਆ।
ਕੁਝ ਸਾਲ ਪਹਿਲਾਂ ਪਤਾ ਲੱਗਾ ਕਿ ਤੇਰੇ ਦਾਦੇ ਤੇ ਤਾਏ ਨੂੰ ਵੀ ਤੇਰੀ ਮਾਂ ਨੇ ਮਾਂ ਦੇ ਭਰਾਵਾਂ ਨੇ ਹੀ ਮਰਾਇਆ ਸੀ। ਪੁੱਤ, ਅੰਦਰ ਭਾਂਬੜ ਜਿਹਾ ਉੱਠਣ ਲੱਗ ਜਾਂਦਾ ਹੈ। ਬਸ ਦਿਲ 'ਤੇ ਪੱਥਰ ਰੱਖ ਕੇ ਲੰਘ ਰਹੀ ਐ ਜ਼ਿੰਦਗੀ। ਬਹੁਤੀ ਲੰਘ ਗਈ ਐ, ਥੋੜ੍ਹੀ ਰਹਿ ਗਈ ਐ। ਮਾਸੀ ਦੀ ਅੱਖ ਵਿੱਚੋਂ ਡੁੱਲ੍ਹ ਰਿਹਾ ਪਾਣੀ ਮੀਂਹ ਦੀਆਂ ਕਣੀਆਂ ਤੋਂ ਤੇਜ਼ ਸੀ। ਮੌਸਮ ਹੋਰ ਜ਼ਿਆਦਾ ਖਰਾਬ ਹੋ ਗਿਆ ਸੀ, ਜਿਸ ਕਰਕੇ ਲਾਈਟ ਵੀ ਚਲੀ ਗਈ। ਚੱਲ ਧੀਏ, ਸੌਂ ਜਾ, ਸਵੇਰੇ ਜਲਦੀ ਉੱਠਣਾ ਹੋਣਾ, ਸੰਗਰਾਂਦ ਐ, ਗੁਰੂ ਘਰ ਜਾਣਾ ਹੋਊ। ਠੀਕ ਐ ਮਾਸੀ। ਮੈਂ ਪੈਂਦੀ ਪਏ ਖੇਸ ਨੂੰ ਸਿੱਧਾ ਕਰਿਆ ਤੇ ਸਿੱਧਾ ਪੈ ਕੇ ਹਨੇਰੇ ਵਿਚਲੇ ਹਨੇਰੇ ਨੂੰ ਤੱਕਣ ਲੱਗੀ। ਬੇਸ਼ੱਕ ਬਾਹਰ ਅੰਤਾਂ ਦੀ ਹਵਾ ਚੱਲ ਰਹੀ ਸੀ, ਪਰ ਮੈਨੂੰ ਮਾਸੀ ਦੇ ਸਾਹ ਲੈਣ ਦੀ ਆਵਾਜ਼ ਤੇ ਅੱਖਾਂ ਦੀ ਝਪਕ ਦੀ ਆਵਾਜ਼ ਸ਼ਰੇਆਮ ਸੁਣਾ ਸੁਣ ਰਹੀ ਸੀ। ਮੇਰਾ ਅਜੇ ਵੀ ਧਿਆਨ ਬਾਪੂ ਵੱਲ ਹੀ ਸੀ, ਕਿਉਂਕਿ ਮੇਰਾ ਜੇਕਰ ਇਸ ਦੁਨੀਆ ਉੱਪਰ ਸੀ ਤਾਂ ਉਹ ਸਿਰਫ ਮੇਰਾ ਬਾਪੂ ਹੀ ਸੀ। ਸੋਚਦੀ ਸੋਚਦੀ ਕਦ ਨੀਂਦਰ ਦੇ ਦੇਸ਼ ਪੁੱਜ ਗਈ, ਪਤਾ ਹੀ ਨਹੀਂ ਲੱਗਾ। ਅੱਖ ਖੁੱਲ੍ਹੀ ਤਾਂ ਸਵੇਰ ਹੋ ਚੁੱਕੀ ਸੀ। ਗੁਰੂ ਘਰ ਪੜ੍ਹ ਰਿਹਾ ਬਾਬਾ ਅੰਮ੍ਰਿਤ ਵੇਲੇ ਦੀ ਬਾਣੀ ਐਦਾਂ ਲੱਗ ਰਹੀ ਸੀ ਜਿਵੇਂ ਕਿਸੇ ਸਵਰਗ ਦੀ ਕਹਾਣੀ ਦੀ ਵਿਆਖਿਆ ਕਰ ਰਿਹਾ ਹੋਵੇ। ਬਹੁਤ ਹੀ ਜ਼ਿਆਦਾ ਆਨੰਦਮਈ, ਸਕੂਨਦਾਇਕ ਤੇ ਸਰਲ ਤੇ ਸਪਸ਼ਟ। ਮੈਂ ਪਾਸਾ ਬਦਲਿਆ। ਮਾਸੀ ਉੱਠ ਖੜ੍ਹੀ, ਧੀਏ, ਲੈ ਤਾਲਾ ਖੋਲ੍ਹ ਦੇ, ਮੈਂ ਚਲੀ ਜਾਵਾਂ। ਖਲੋ ਜਾ ਮਾਸੀ, ਇੰਨੀ ਵੀ ਕਾਹਲੀ ਐ, ਮੈਂ ਚਾਹ ਬਣਾਉਂਦੀ ਆਂ, ਦੋ ਮਿੰਟ ਲੱਗਣਗੇ। ਚੱਲ ਫੇਰ ਗਰਨ ਦੇਣੇ ਬਣਾ ਲੈ। ਮੈਂ ਫੁਰਤੀ ਨਾਲ ਖੜ੍ਹੀ ਹੋਈ, ਸਰ੍ਹਾਣੇ ਪਈ ਚੁੰਨੀ ਦੀ ਬੁੱਕਲ ਮਾਰੀ ਤੇ ਵੇਖਿਆ ਬਾਹਰ ਬਹੁਤ ਹੀ ਸੋਹਣੀ ਹਵਾ ਚੱਲ ਰਹੀ ਸੀ। ਅਸਮਾਨ ਬਿਲਕੁਲ ਸਾਫ਼ ਸੀ, ਹਲਕੇ-ਹਲਕੇ ਤਾਰੇ ਵਿਖਾਈ ਦੇ ਰਹੇ ਸਨ, ਜਿਨ੍ਹਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਸੀ। ਮੈਂ ਨਲਕੇ ਤੋਂ ਬੁੱਕ ਭਰ ਮੂੰਹ 'ਤੇ ਮਾਰਿਆ ਤੇ ਚੁੰਨੀ ਦੇ ਪੱਲੇ ਨਾਲ ਸਾਫ਼ ਕਰਕੇ ਰੱਬ ਦਾ ਸ਼ੁਕਰਾਨਾ ਕਰਨ ਲੱਗੀ ਤੇ ਮਨੋ-ਮਨੀ ਧੰਨਵਾਦ ਕਰਦੀ ਚੁੱਲ੍ਹੇ ਵੱਲ ਵਧੀ ਤੇ ਕੋਲ ਪਈ ਲੋਹੇ ਦੇ ਕੜਛੇ ਨਾਲ ਸਵਾਹ ਫਰੋਲੀ ਤਾਂ ਵਿੱਚ ਕੁਝ ਅੰਗਿਆਰੇ ਅੱਗ ਦੇ ਪਏ ਸਨ। ਮੈਂ ਪਤਲੇ-ਪਤਲੇ ਡੱਕੇ ਤੋੜ ਕੇ ਆਸੇ-ਪਾਸੇ ਦੋ ਪਥੂਲੀਆਂ ਭੰਨ ਕੇ ਲਗਾ ਦਿੱਤੀਆਂ ਤੇ ਇੱਕ ਕੱਪੜੇ ਵਿੱਚ ਰੱਖੀ ਮਾਚਿਸ ਦੀ ਤੀਲੀ ਜਲਾਈ ਤਾਂ ਫੌਰੇ ਵਿੱਚ ਅੱਗ ਚੱਲ ਪਈ। ਪੰਜਾਂ ਮਿੰਟਾਂ ਵਿੱਚ ਚਾਹ ਗੁੜ ਉਬਲਣ ਲੱਗ ਪਿਆ ਤੇ ਕੱਲ੍ਹ ਵਾਲਾ ਦੁੱਧ ਪਿਆ ਸੀ। ਮੈਂ ਉਸੇ ਛਲਾਨੀ ਵਿੱਚ ਲੱਗੇ ਇੱਕ ਟੰਗਣੇ ਤੋਂ ਦੁੱਧ ਵਾਲਾ ਡੋਲੂ ਉਤਾਰਿਆ ਤੇ ਚਾਹ ਵਿੱਚ ਪਾ ਦਿੱਤਾ। ਇੱਕ ਦੋ ਉਬਾਲੇ ਦਿੱਤੇ, ਚਾਹ ਥੱਲੇ ਉਤਾਰ ਦਿੱਤੀ ਤੇ ਚੁੱਲ੍ਹੇ ਉੱਪਰ ਪਾਣੀ ਵਾਲਾ ਪਤੀਲਾ ਰੱਖ ਦਿੱਤਾ ਤੇ ਵੱਡੀਆਂ-ਵੱਡੀਆਂ ਪੱਤਲ ਪਿੱਤਲ ਦੀਆਂ ਬਾਟੀਆਂ ਵਿੱਚ ਚਾਹ ਚਾਹ ਪਾ ਕੇ ਮਾਸੀ ਕੋਲ ਜਾ ਬੈਠੀ। ਤੇਰੀ ਮਾਂ ਵਾਂਗੂ ਚਾਹ ਤਾਂ ਤੂੰ ਬਿੰਦ ਵਿੱਚ ਬਣਾ ਲੈ ਆਈ। ਮੈਨੂੰ ਮਾਸੀ ਦਾ ਮੇਰੀ ਮਾਂ ਵਰ ਮਾਂ ਨਾਲ ਤੁਲਨਾ ਕਰਨਾ ਚੰਗਾ ਨਾ ਲੱਗਾ। ਮੈਂ ਨੀਵੀਂ ਪਾ ਲਈ। ਪੁੱਤ, ਨਹੁੰਆਂ ਨਾਲੋਂ ਮਾਸ ਕਦੇ ਅੱਡ ਨਹੀਂ ਹੋਇਆ ਕਰਦੇ। ਕੀ ਹੋਇਆ ਜੇ ਉਹ ਮਾਂ ਬਣਨ ਦੇ ਲਾਇਕ ਨਹੀਂ ਸੀ, ਪਰ ਹੈ ਤਾਂ ਤੇਰੀ ਮਾਂ ਹੀ ਸੀ।
ਮਾਸੀ, ਮੈਨੂੰ ਚੰਗਾ ਨਹੀਂ ਲੱਗਦਾ ਜਦੋਂ ਕੋਈ ਐਦਾਂ ਕਹਿੰਦਾ, ਮੈਂ ਉੱਦਾਂ ਦੀ ਨਹੀਂ ਆਂ। ਹਾਂ, ਮੈਂ ਜਾਣਦੀ ਹਾਂ ਪੁੱਤ। ਮਾਸੀ ਨੇ ਹੱਥ ਵਿੱਚ ਫੜਾ ਮਾਲ ਫੜੀ ਮਾਲਾ ਨੂੰ ਆਪਣੀ ਕੁਰਤੀ ਦੀ ਜੇਬ ਵਿੱਚ ਪਾਇਆ ਤੇ ਚਾਹ ਵਾਲੀ ਬਾਟੀ ਮੈਨੂੰ ਉਸਦੇ ਹੱਥ ਵਿੱਚ ਫੜਾਉਣ ਲਈ ਕਿਹਾ, ਲੈ ਉਰੇ ਹੀ ਫੜਾ ਦੇ ਚਾਹ, ਗੁਰੂ ਘਰ ਪਾਠ ਪੜ੍ਹ ਰਿਹਾ ਬਾਬਾ ਵੀ ਚੁੱਪ ਹੋ ਗਿਆ। ਬਿਲਕੁਲ ਸੁੰਨ ਸਰਾਂ ਸੀ। ਮਾਸੀ ਚੁਸਕੀਆਂ ਨਾਲ ਚਾਹ ਪੀਣ ਲੱਗੀ, ਜਿੱਦਾਂ ਮੇਰਾ ਬਾਪੂ ਪੀਂਦਾ ਹੈ। ਮੈਂ ਹਲਕਾ ਜਿਹਾ ਹੱਸ ਪਈ। ਪੁੱਤ, ਕੁਝ ਆਦਤਾਂ ਉਮਰਾਂ ਦੇ ਨਾਲ ਹੀ ਮੁੱਕਦੀਆਂ ਨੇ। ਚਾਹ ਪੀ ਕੇ ਬਾਟੀ ਹਲੇ ਥੱਲੇ ਰੱਖੀ ਹੀ ਸੀ ਕਿ ਬੂਹਾ ਖੜਕਿਆ। ਮੈਂ ਸੋਚਿਆ ਬਾਪੂ ਹੋਣਾ। ਮਾਸੀ ਨੇ ਕਿਹਾ, ਉਰੇ ਦੇ ਪੁੱਤ ਚਾਬੀ, ਮੈਂ ਖੋਲ੍ਹਦੀ ਆਂ ਬੂਹਾ, ਵੇਖਾਂ ਕੌਣ ਹੈ। ਮਾਸੀ ਨੇ ਬੂਹਾ ਖੋਲ੍ਹਿਆ, ਮੈਂ ਸਾਹਮਣੇ ਖੜ੍ਹੀ ਸੀ। ਜਿੰਦੇ ਨਾਲ ਹੀ ਟੰਗ ਦਿੱਤਾ। ਜਦੋਂ ਕੁੰਡਾ ਖੋਲ੍ਹਿਆ, ਚਾਰ ਪੰਜ ਬੰਦੇ ਅੰਦਰ ਲੰਘ ਆਏ। ਪਿੱਛੇ ਹੀ ਇੱਕ ਚਾਰ ਜਣੇ ਇੱਕ ਮੰਜਾ ਚੁੱਕੀ ਹੋਰ ਆ ਗਏ। ਏਦਾਂ ਲੱਗ ਰਿਹਾ ਸੀ ਜਿੱਦਾਂ ਕੋਈ ਸਖਤ ਬਿਮਾਰ ਬੰਦਾ ਮੰਜੇ ਵਿੱਚ ਪਿਆ ਹੋਵੇ। ਮੈਂ ਤੇਜ਼ ਪੈਰੀਂ ਉਹਨਾਂ ਕੋਲ ਗਈ ਤਾਂ ਖੂਨ ਨਾਲ ਬੁਰੀ ਤਰ੍ਹਾਂ ਭਿੱਜੀ ਹੋਈ ਮੇਰੇ ਬਾਪੂ ਦੀ ਲਾਸ਼ ਸੀ। ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੇਰੀਆਂ ਚੀਕਾਂ ਦੀ ਆਵਾਜ਼ ਰੱਬ ਨੂੰ ਲਲਕਾਰ ਰਹੀ ਸੀ ਕਿ ਇਹ ਕੀ ਹੈ, ਮੈਨੂੰ ਵੀ ਦੱਸ। ਮੇਰਾ ਰੋ-ਰੋ ਬੁਰਾ ਹਾਲ ਹੋ ਚੁੱਕਾ ਸੀ। ਫੇਰ ਸਾਰਾ ਕੁਝ ਜੋ ਹੁੰਦਾ ਹੈ ਉਹੀ ਹੋਇਆ। ਉਹ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਬੁਰਾ ਦਿਨ ਸੀ। ਮੇਰਾ ਮਨ ਕਹਿ ਰਿਹਾ ਸੀ ਕਿ ਮੈਂ ਵੀ ਆਪਣੇ ਬਾਪੂ ਦੇ ਨਾਲ ਜਾਣਾ ਚਾਹੁੰਦੀ ਹਾਂ। ਦੂਸਰੇ ਦਿਨ ਆਥਣ ਦਾ ਸਮਾਂ ਸੀ, ਜਦੋਂ ਮੈਂ ਆਪਣੇ ਆਪ ਨਾਲ ਲੜ ਰਹੀ ਸਾਂ, ਉਲਝ ਰਹੀ ਸਾਂ ਬੁਰੀ ਤਰ੍ਹਾਂ ਇਹ ਜ਼ਿੰਦਗੀ ਦੀ ਸੁਲਝੀ ਹੋਈ ਤਾਣੀ ਦੇ ਵਿੱਚ। ਮਾਸੀ ਨੇ ਮੇਰੇ ਹੱਥਾਂ ਵਿੱਚ ਮੇਰੇ ਬਾਪੂ ਦਾ ਬਟੂਆ ਧਰਦੇ ਕਿਹਾ, ਆਹ ਲੈ ਪੁੱਤ, ਤੇਰੇ ਬਾਪੂ ਦਾ ਹੈ, ਸਾਂਭ ਕੇ ਰੱਖੀਂ। ਮਾਸੀ ਦੀ ਇਹ ਆਖਦਿਆਂ ਭੁੱਬ ਨਿਕਲ ਆਈ ਸੀ, ਪਰ ਅੱਖਾਂ ਤਾਂ ਕਹਿ ਲਵੋ ਪੱਥਰ ਹੋ ਗਈਆਂ ਸਨ ਤੇ ਦਿਲ ਤਾਂ ਮੇਰਾ ਜਿਵੇਂ ਮੇਰੇ ਨਾਲ ਹੀ ਨਹੀਂ ਹੁੰਦਾ। ਮੈਂ ਬਟੂਆ ਖੋਲ੍ਹਿਆ ਤਾਂ ਉਸ ਵਿੱਚ ਸਟਿੱਕਰ ਪਏ ਸਨ ਤੇ ਇੱਕ ਮੇਰੀ ਨਿੱਕੀ ਹੁੰਦੀ ਦੀ ਫੋਟੋ ਸੀ ਤੇ ਦੂਸਰੇ ਪਾਸੇ ਹੀ ਇੱਕ ਸੋਹਣੀ ਜਿਹੀ, ਜੋ ਕਿ ਬਿਲਕੁਲ ਮੁਟਿਆਰ ਲੱਗਦੀ ਔਰਤ ਦੀ ਫੋਟੋ ਸੀ। ਮੈਂ ਮਾਸੀ ਨੂੰ ਕਿਹਾ, ਇਹ ਕੌਣ ਹੈ? ਮਾਸੀ ਨੇ ਕਿਹਾ, ਤੈਨੂੰ ਨਹੀਂ ਪਤਾ? ਮੈਂ ਨਾਂਹ ਵਿੱਚ ਸਿਰ ਹਿਲਾਇਆ। ਤੇਰੀ ਮਾਂ ਦੀ ਤਸਵੀਰ ਹੈ। ਮੇਰੇ ਕੋਲ ਕੁਝ ਬੋਲਣ ਲਈ ਨਹੀਂ ਸੀ। ਮੈਂ ਜਿਸ ਦੀ ਤਸਵੀਰ ਸਾਰੇ ਘਰ ਵਿੱਚੋਂ ਲੱਭ ਰਹੀ ਸਾਂ, ਉਹ ਅੱਜ ਮਿਲੀ ਵੀ ਤਾਂ ਉਸ ਸ਼ਖਸ ਦੇ ਖਜ਼ਾਨੇ ਵਿੱਚੋਂ ਜਿਸ ਦਾ ਤੋਹਫ਼ਾ ਮੌਤ 'ਤੇ ਮੁਬਾਰਕਬਾਦ ਸੀ। ਕੁਝ ਚਿਹਰੇ ਤੇ ਕੁਝ ਇਨਸਾਨ ਜ਼ਿੰਦਗੀ ਵਿੱਚ ਅਜਿਹੇ ਮਿਲਦੇ ਨੇ ਜੋ ਅਜਿਹੀਆਂ ਸੱਟਾਂ ਦਿੰਦੇ ਨੇ ਜੋ ਚਾਹ ਕੇ ਵੀ ਸਾਰੀ ਉਮਰ ਨਹੀਂ ਭੁੱਲ ਹੁੰਦੀਆਂ, ਪਰ ਉਹ ਫੇਰ ਵੀ ਦਿਲ ਦੇ ਅਜ਼ੀਜ਼ ਹੁੰਦੇ ਨੇ ਅਤੇ ਸਦਾ ਬਣ ਕੇ ਰਹਿੰਦੇ ਨੇ। ਉਹ ਕਿਹੜਾ ਜਾਣਦੇ ਨਹੀਂ ਕਿ ਕੀ ਹਸ਼ਰ ਹੋਣਾ ਉਹਨਾਂ ਬਿਨ। ਰਾਤਾਂ ਲੰਬੀਆਂ ਲੱਗਣਗੀਆਂ, ਕਾਲੇ ਲੱਗਣਗੇ ਚਿੱਟੇ ਦਿਨ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।